ਅੱਛ ਤਰੀਕ ਨੂੰ ਕੁੜੀ ਨੂੰ ਲੈ ਕੇ ਭੱਜਿਆ ਹੋਇਆ ਵਾ ਹਾਂਜੀ ਹਾਂਜੀ ਕੌਣ ਭੱਜਿਆ ਆ ਹਾਂਜੀ ਘਰੋਂ ਇਹਨੇ ਬਹਾਨਾ ਲਾਇਆ ਵੀ ਆ ਜੀ 사ਸੰਗ ਦੇ ਚੱਲੇ ਆ ਅੱਛਾ ਜੀ ਹਾਂਜੀ ਤੇ ਉਧਰੋਂ ਕਹਿੰਦੇ ਅਸੀਂ ਵਾਪਸ ਆ ਜਾਣਾ 12 ਵਜੇ ਹਾਂਜੀ ਰਾਤ 8 ਵਜੇ ਗੱਲ ਹੋਈ ਆ ਹਾਂਜੀ ਤੇ ਇਹ ਕਹਿ ਰਿਹਾ ਵੀ ਅਸੀਂ ਆ ਰਹੇ ਆ ਹਾਂਜੀ ਕਿੱਥੋਂ ਲੈ ਕੇ ਭੱਜਿਆ ਇੱਥੋਂ ਘਰੋਂ ਮੈਂ ਕਿੱਥੇ ਘਰ ਤੁਹਾਡਾ ਘਰ ਸਾਡਾ ਪਿੱਛੇ ਖੜਾ ਅੱਛਾ ਜੀ ਹਾਂਜੀ ਤੇ ਮੈਂ ਕੰਮ ਤੇ ਗਿਆ ਸੀ ਮੈਂ ਘਰ ਨਹੀਂ ਸੀ ਜਾਦੀ ਬੇਟੀ ਨੂੰ ਲੈ ਕੇ ਗਿਆ ਮੈਨੂੰ ਨਹੀਂ ਪਤਾ ਅੱਛਾ ਜੀ ਤੇ ਬੇਟੀ ਨੂੰ ਪਤਾ ਨਹੀਂ ਕੀ ਇਹਨੇ ਧਮਕੀ ਦਿੱਤੀ ਪੁੱਛ ਦੇਣ ਪਹਿਲੇ ਇਹਨੇ ਮੈਨੂੰ ਕਿਹਾ ਵੀ ਮੇਰੇ ਕੋਲ ਲੋਰ ਵਰੀ ਵੀ ਆ ਹਾਂਜੀ ਹਾਂਜੀ ਤੇ ਇਹ ਹਾਂਜੀ ਜਮਨ ਪਾਸਟਰ ਆਈ ਇਹਦਾ ਨਾਮ ਚਮਨ ਚਮਨ ਕੁਮਾਰ ਪਾਸਟਰ ਅੱਛਾ ਜੀ ਸਾਰੇ ਕੋਈ ਮਾਈ ਅੰਦਰ ਵੀ ਵੀਡੀਓ ਬਣਾਓ ਹੁਣ ਤੁਸੀਂ ਤਾਂ ਬਾਈ ਜੀ ਜਿਵੇਂ ਜਿਸੀ ਇਹ ਇਹਨਾਂ ਨੇ ਕੁੜੀ ਲਕੋਈ ਹੋਈ ਸੀਗੀ ਠੀਕ ਆ ਤੁਸੀਂ ਕੌਣ ਆ ਮੈਂ ਕੁੜੀ ਦੀ ਮਾਸੀ ਆ ਅੱਛਾ ਜੀ ਠੀਕ ਆ ਇਹਨੇ ਇਲਜ਼ਾਮ ਲਵਾਤਾ ਵੀ ਇਹਦੀ ਮਾਸੀ ਨੇ ਇਹ ਕੀ ਨਾਂ ਆ ਇਹ ਚਮਨ ਇਹਨੇ ਕੁੜੀ ਕੋਲੋਂ ਕਹਾਤਾ ਵੀ 40 ਲੱਖ ਦੀ ਵੇਚੀ ਆ ਕੁੜੀ ਠੀਕ ਆ ਮੈਂ ਸਰਹੰਦ ਰੇਣੀ ਆ ਮੈਂ ਸਰਹੰਦ ਕੋ ਇੱਥੇ ਆਈ ਆ ਅੱਛਾ ਜੀ ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ ਕਹਿੰਦੀ ਕਹਿੰਦੀ ਆ ਰਾਜਪੁਰੇ ਤਲਗੀ ਇਹਦੀ ਘਰ ਵਾਲੀ ਨਾਲ ਆ ਬੜੀ ਕਹਿੰਦੀ ਆ ਰਾਜਪੁਰੇ ਚਲ ਗਿਆ ਕਦੀ ਕਹਿੰਦੇ ਆ ਚੰਡੀਗੜ੍ਹ ਚਲ ਗਏ ਉਹ ਇੱਥੇ ਹੈ ਨਹੀਂ ਇਹਨਾਂ ਨੂੰ ਅੰਦਰ ਬੰਦ ਕਰਕੇ ਕੁੜੀ ਨੂੰ ਇਹਨੇ ਰੱਖਿਆ ਹੋਇਆ ਅੱਛਾ ਜੀ ਹਾਂਜੀ ਇਹ ਮੈਂ ਤੁਹਾਡਾ ਨੰਬਰ ਲਿਆ ਸੀ ਮੈਂ ਤੁਹਾਨੂੰ ਬੁਲਾਇਆ ਵਾ ਅੱਛਾ ਹਾਂਜੀ ਨਹੀਂ ਅੱਜ ਤੋਂ ਅੱਜ ਤੁਸੀਂ ਕਿਵੇਂ ਅੱਜ ਅਸੀਂ ਸਵੇਰ ਦੇ ਖੜੇ ਆ ਇੱਥੇ ਮੈਂ ਕੱਲ ਰਾਤ ਦੀ ਮੈਂ ਘਰੇ ਨਹੀਂ ਗਈ ਹੈਗੀ ਮੈਂ ਕੱਲ ਦੀ ਇੱਥੇ ਆ ਮੈਂ ਆਸ ਦਾ ਇੱਕ ਆ ਰਿਹਾ ਇਹਨਾਂ ਦਾ ਬੰਦਾ ਪਿਆ ਅਸੀਂ ਮੈਂ ਇੱਧਰ ਅੰਦਰ ਦਰਵਾਜ਼ੇ ਮੈਂ ਇੱਧਰ ਹੀ ਬੈਠੀ ਸੀਗੀ ਮੈਂ ਇੱਥੇ ਹੀ ਬੈਠੀ ਸੀਗੀ ਇਹ ਜਦੋਂ ਮਤਲਬ ਵੀ ਇਹ ਅੰਦਰ ਬਾਹਰ ਗਏ ਨੇ ਕੁੜੀ ਨੂੰ ਮਤਲਬ ਕੁੜੀ ਅੰਦਰ ਸੀ ਇਹ ਸਵੇਰੇ ਛੱਡਣ ਗਿਆ ਇਹਨੇ ਮੈਨੂੰ ਗਾਲਾਂ ਕੱਢੀਆਂ ਕਹਿੰਦਾ ਹੋਰ ਵੀ ਮੱਲੇ ਦੀਆਂ ਕੁੜੀਆਂ ਵੀ ਮੈਂ ਰੱਖੂਗਾ ਹੂੰ ਕਹਿੰਦਾ ਮੈਂ ਇਹ ਵੀ ਰੱਖੀਆ ਮੈਂ ਮੱਲੇ ਦੀਆਂ ਕੁੜੀਆਂ ਵੀ ਰੱਖੂਗਾ ਫਿਰ ਮੈਂ ਇੱਥੇ ਸਾਰਿਆਂ ਨੂੰ ਇਕੱਠਾ ਕੀਤਾ ਅੱਛਾ ਆ ਜੋ ਇੱਥੇ ਬੰਦਾ ਦਿਖਾਵਾਂ ਬਰਾਬਰ ਨਾ ਤੀਆਂ ਪੈਣਾ ਬਰਾਬਰ ਨਹੀਂ ਤੀਆਂ ਪੈਣਾ ਉਪਰ ਤੀਆਂ ਕਿਸੇ ਦੀ ਮੈਂ ਵੀ ਤੀਆਂ ਨਹੀਂ ਨਹੀਂ ਤੂੰ ਤੀਆਂ ਉਹਨੂੰ ਬਰਾਬਰ ਤੂੰ ਗਾ ਉਹ ਕਰਾਉਂਿਆ ਤਾਂ ਦੱਦ ਰਹੋਨੀਆ ਫਿਰ ਇੱਥੇ ਮੈਂ ਕਿਉਂ ਕਰਾ ਨਹੀਂ ਉਹ ਆਪਣੀ ਮਰਦਾਨੀ ਸੇ ਪੁੱਛੋ ਨਹੀਂ ਤੇਰੇ ਨੂੰ ਜਨਾਨੀ ਆ ਕਿਹੜੀ ਜਨਾਨੀ ਆ ਆਪਣੇ ਕੋਲੇ ਬਰਾਬਰ ਦੂਜੀ ਜਨਾਨੀ ਨੂੰ ਰਖਾਉਂਦੀ ਆ ਵੀ ਐ ਦੱਸੋ ਪਹਿਲਾਂ ਮੈਨੂੰ ਤੁਸੀਂ ਇਹਨਾਂ ਨੂੰ ਅੰਦਰ ਕਿੰਨਾ ਦਿਸਦਾ ਹੈ ਅੰਦਰ ਦਾ ਹੁੰਦਾ ਹੈ ਰਹੇ ਗਏ ਕਿ ਕਿਹਨਾ ਚਾਹੁੰਦਾ ਇਹ ਗੱਲ ਮਹਾਂ ਚਾਹੁੰਦਾ ਕਿਸੇ ਵੀ ਆਜਾ ਮੇ ਰਿਪੀ ਆ ਜਾ ਪੁੱਤ ਸਾਰਿਆਤਰੀ ਹੋ ਜਾਈ 3:00 ਵਜੇ ਪੀ ਹਾਂਜੀ ਕੀ ਨਾਂ ਹੈ ਸਲੀਮਾ ਸਲੀਮਾ ਜੀ ਅੱਜ ਕੀ ਹੋਇਆ ਜਿਹੜਾ ਅੱਜ ਤੁਹਾਨੂੰ ਸਾਰੇ ਮਹੱਲੇ ਵਾਲੇ ਤੇ ਇਹ ਨਿਹੰਗ ਸਿੰਘ ਜੀ ਤੁਹਾਨੂੰ ਚੜਾ ਕੇ ਲੈ ਕੇ ਆਏ ਨੇ 7 ਤਰੀਕ ਦਾ ਮਤਲਬ ਕਿ ਪਾਸੇ ਚੰਮਨ ਦੇ ਨਾਲ ਮਿਲ ਕੇ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰ ਅੱਛਾ ਜੀ 20 ਦਿਨ ਠੀਕ ਹੈ ਕਿ ਲੈ ਕੇ ਗਏ ਸੀ ਜਾਣਾ ਚਰਚ ਸੀਗਾ ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ ਅੱਛਾ ਜੀ ਕੀ ਤੁਹਾਨੂੰ ਉੱਥੇ ਕੈਦ ਕੀਤਾ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ ਜਿਵੇਂ ਤੁਹਾਡੇ ਘਰ ਜਿਹਾ ਕੰਮ ਅੰਦਰ ਹੀ ਰੱਖਿਆ ਹੋਇਆ ਸੀ ਨਾ ਕਿ ਤੇ ਆਣਾ ਜਾਣਾ ਹਾਂਜੀ ਅੰਦਰ ਹੀ ਬੰਦ ਸੀ ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ ਨਹੀਂ ਕਿ ਕਿਹੜੀ ਜਗ੍ਹਾ ਲੈ ਕੇ ਦਸ ਤੰਪਤਾ ਇਹ ਨਹੀਂ ਪਤਾ ਮੈਨੂੰ ਅੱਜ ਕੀ ਹੋਇਆ ਜਦੋਂ ਅੱਜ ਸਵੇਰੇ ਬਸ ਮੰਮੀ ਹੋਣੀ ਪਹਿਲਾਂ ਆਏ ਤੇ ਇਹਨਾਂ ਨੇ ਮਾੜਾਇਆ ਮੈਨੂੰ ਮਲਾਇਆ ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜਜੋ ਅੱਛਾ ਜੀ ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ ਅੱਛਾ ਕੀ ਕਟਮਾਰ ਕਰਦੇ ਹੁੰਦੇ ਸੀ ਕੀ ਹਾਂਜੀ ਅੰਦਰ ਹੀ ਬੰਦ ਰੱਖਦੇ ਸੀ ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ ਅੱਛਾ ਜੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹ ਵੀ ਬਣਦੀ ਕਾਰਵਾਈ ਕੀਤੀ ਜਾਵੇ ਕਿਤੇ ਤਾਂ ਕੀਤੀ ਜਾ ਕੀ ਨਾ ਆਉਂਦਾ ਚੰਮਨ ਤੇ ਤੇ ਉਹਦੀ ਵਾਈਫ ਹਾਂਜੀ ਚੰਮਨ ਤੇ ਉਹਦੀ ਵਾਈਫ ਅੱਛਾ ਜੀ ਅੱਜ ਕੀ ਨਾ ਹੈ ਗਰਮਾ ਚੰਗਾ ਤੇ ਕੀ ਕਹਿਣਾ ਤੁਹਾਡਾ ਸਾਡੇ ਕਹਿੰਦਾ ਮਸਲਾ ਵੀ ਚਰਚ ਬੰਦ ਹੋਣੀ ਚਾਹੀਦੀ ਆ ਦੂਜੀ ਗੱਲ ਇਹ ਆ ਕੂਕਾ ਮਾਰਦੇ ਨੇ ਕਦੇ ਮੌਕਾ ਦੇਖੋ ਇੱਥੇ ਆ ਕੇ ਕੂਕਾ ਮਾਰਦੇ ਨੇ ਜੇ ਕੋਈ ਮਰਿਆ ਕੀ ਕਹਦਾ ਜੰਮਿਆ ਨਹੀਂ ਦੇਖਦੇ ਕਦੇ ਮਰੇ ਕਿਸੇ ਦਾ ਦੁੱਖ ਨਹੀਂ ਦੇਖਦੇ ਅੱਜ ਕੀ ਗੱਲ ਹੋਈ ਸਰ ਅੱਜ ਕੀ ਗੱਲ ਹੋਣੀ ਆ ਤੀਜਾ ਵੇ ਆਇਦਾ ਆ ਤੀਜੀ ਕੁੜੀ ਘਰ ਨਹੀਂ ਬਗਈ ਆ ਸਭ ਨੇ ਮੈਂ ਦੇਖਿਆ ਕਿੰਨਾ ਕੁ ਬਰਾਬਰ ਕਰੂ ਹੈ ਹਾਂ ਅਲੀ ਹੋਰ ਕਹਿੰਦਾ ਮਨਜਮਾ ਤਾਂ ਕਹਿੰਦਾ ਹੋਰ ਬਾਈ ਜੀ ਕਹਿੰਦਾ ਹੈ ਕੀ ਕਹਿੰਦਾ ਬਾਕੀ ਆ ਤੀਨੇ ਕਹੇ ਦੀ ਅਲੇ ਦੀ ਕਹਿੰਦਾ ਜੋ ਮਨਲੇ ਦੀ ਕੁੜੀ ਨਾਲ ਘਰਤੀ ਮੁੰਡੇ ਦਾ ਉਹ ਕੁੜੀ ਕੱਢ ਕੇ ਉਹਦੇ ਨਾਲ ਧੱਕੇ ਸਾਈ ਕੀਤੀ ਕੋਈ ਕੁਝ ਵੀ ਸਾਨੂੰ ਨਹੀਂ ਪਤਾ ਇਹ ਗੱਲ ਦਾ ਪਰ ਉਨੇ ਗੱਲ ਜੋ ਕੀਤੀ ਗਲਤ ਕੀਤੀ ਸਾਡੀ ਬੇਨਤੀ ਹੈ ਵੀ ਐ ਜਾ ਕੁਝ ਹੋਣਾ ਨਹੀਂ ਚਾਹੀਦਾ ਮਹੱਲੇ ਦੇ ਵਿੱਚ ਸ਼ਾਂਤੀ ਚਾਹੀਦੀ ਹੈ ਸਾਡੇ ਮਹੱਲੇ ਚਰਚਾ ਦਾ ਲੱਗਣਾ ਹੀ ਨਹੀਂ ਬਸ ਸਾਡੀ ਬੇਨਤੀ ਹੈ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰੇਮ ਆਈ ਅੱਛਾ ਤੇ ਉਹ ਲੜਕੀ ਤੁਹਾਡੀ ਕੀ ਲੱਗਦੀ ਹੈ ਮੇਰੇ ਭੂਆ ਦੀ ਕੁੜੀ ਹੈ ਜੀ ਮੇਰੀ ਭੈਣ ਹੈ ਜੀ ਅੱਛਾ ਜੀ ਹਾਂਜੀ ਇਹ ਬੰਦਾ ਜਿਹੜਾ ਪਾਸਟਰ ਸੀਗਾ ਇਹ ਜਮਾਨਾ ਹਾਂਜੀ ਜਨਾਨੀ ਨੇ ਚੁੱਥੇ ਕਾਗਜ਼ ਸਾਈ ਹੋਏ ਤੇ ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ 200 ਬੰਦਾ ਲੈ ਆਓ ਹਾਂ ਹਾਂ ਵੀ ਮੇਰਾ ਤੁਸੀਂ ਬਾਲ ਵੀ ਮਿੰਗਾ ਨਹੀਂ ਕਰ ਸਕਦੇ ਆ ਅੱਜ ਕੁੜੀ ਘਰੇ ਲਿਆਂਦੀ ਆ ਜੀ ਤੁਹਾਡੇ ਸਾਹਮਣੇ ਹਾਂਜੀ ਮੰਦਿਆ ਹਾਂਜੀ ਕੀ ਨਾਂ ਹੈ ਪਰਵੀਨ ਤੇ ਕੀ ਕਹਣਾ ਤੁਹਾਡਾ ਮੇਰਾ ਕਹਿਣਾ ਇਹ ਹੀ ਆ ਜੀ ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ ਇਹ ਬੈਠਣੇ ਨਹੀਂ ਚਾਹੀਦੇ ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ ਇਹ ਠੋਗ ਬੰਦ ਕਰਾਓ ਜਿਹੜਾ ਕੰਮ ਕੀਤਾ ਇਹਨੇ ਬਹੁਤ ਗਲਤ ਕੀਤਾ ਹੈ ਕਿਸੇ ਦੀ ਇੱਜ਼ਤ ਨੂੰ ਦਾਗ ਲਾਤਾ ਇਹਨੇ ਚਾਹੇ ਸਹੀ ਹੈ ਇਹਨੇ ਬਹੁਤ ਜ਼ਿਆਦਾ ਇਹਨੇ ਮਤਲਬ ਹਾਦੀ ਤੋੜ ਦਿੱਤੀ ਹੈ ਤੇ ਹੁਣ ਇਹਦਾ ਨ ਸਖਤ ਤੇ ਸਖਤ ਕਾਰਵਾਈ ਕਰੋ ਇਹਨੂੰ ਨਿਕਲ ਨਹੀਂ ਦੇਣਾ ਹਾਂਜੀ ਕੀ ਨਾਂ ਹੈ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਹਾਂਜੀ ਤੇ ਮੈਂ ਇਹਨਾਂ ਦਾ ਗਵੰਡੀ ਸੀਗਾ ਜੀ ਬਾਟਰ ਸਤਪਾਲ ਜੀ ਦਾ ਤੇ ਇਹਨਾਂ ਨਾਲ ਕਿੰਨੇ ਦਿਨਾਂ ਤੋਂ ਮਾਨੂੰ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣੋ ਬਾਈ ਵੀ ਕਿਸੇ ਮਾਨੂੰ ਠਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ ਤੇ ਕੱਲ ਅਸੀਂ ਕਚਹਿਰੀਆਂ ਗਏ ਸੀਗੇ ਤੇ ਤੇ ਸਾਨੂੰ ਖਾਲਸਾ ਜੀ ਮੇਲੇ ਉੱਤੇ ਅਸੀਂ ਇਹਨਾਂ ਦੇ ਅੱਗੇ ਬੇਨਤੀ ਲਈ ਤੇ ਬਾਬਾ ਜੀ ਵੀ ਇੱਦਾਂ ਦਾ ਗੱਲਾਂ ਜੀ ਕੀ ਸਾਡੇ ਮੜਾ ਜਾ ਸਾਡੇ ਤੇ ਚਾਨਣਾ ਪਾਉ ਜੀ ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਜਿੱਦਾਂ ਤੁਹਾਨੂੰ ਵੀ ਲੋੜ ਹੋ ਗਈ ਸਾਨੂੰ ਫੋਨ ਕਰਿਓ ਅਸੀਂ ਤੁਹਾਨੂੰ ਅਸੀਂ ਹਾਜ਼ਰ ਹੋਵਾਂਗੇ ਤੇ ਅੱਜ ਇਹਨਾਂ ਨੂੰ ਫੋਨ ਕਰਿਆ ਜੀ ਅੱਜ ਹਾਜ਼ਰ ਹੋ ਗਏ ਨੇ ਜੀ ਇੱਥੇ ਤੇ ਜੋ ਚਮਨ ਕਮਾਲ ਸੀਗਾ ਉਹ ਨਾ ਆਪਣੇ ਮੱਲੋ ਉਹਦੇ ਡੈਡੀ ਨੂੰ ਤੇ ਨਾ ਮੰਮੀ ਨੂੰ ਕਿਸੇ ਨੂੰ ਮਿਲ ਨਹੀਂ ਦੇ ਰਿਹਾ ਸੀਗਾ ਜੀ ਅਤਿਆਚਾਰ ਹੋ ਰਿਹਾ ਦੀ ਕਿਸਮ ਦਾ ਜੀ ਹੁਣ ਅਸੀਂ ਮਜਬੂਰ ਸੀਗੇ ਜੀ ਜੇ ਇਹ ਕੁਝ ਕਰਦੇ ਤਾਂ ਅਸੀਂ ਪਿੱਛੋਂ ਇਹਨਾਂ ਨਾਲ ਕੁਝ ਕਰ ਸਕਦੇ ਸੀਗੇ ਭਾਈ ਜਰਾ ਮੰਨਦੇ ਹੀ ਇਹਨਾਂ ਨੂੰ ਬੁਲਾਇਆ ਜੀ ਤੇ ਉੱਥੇ ਬਾਬਾ ਜੀ ਨੂੰ ਲੈ ਕੇ ਗਏ ਤਾਂ ਕੁੜੀ ਨੂੰ ਲੈ ਕੇ ਆਂਦਾ ਤਾਂ ਸਾਰ ਤੇ ਹੁਣ ਸਾਡੀ ਮੁਹੱਲਿਆਂ ਦੇ ਇਹ ਮੰਗਾ ਤੇ ਇਹਦੇ ਨਾਲ ਸਖਤ ਸਖਤ ਕੋਈ ਕਾਰਵਾਈ ਕੀਤੀ ਜਾਵੇ ਜੀ ਇਹ ਜੇ ਬੰਦੇ ਨਾਲ ਹਾਂਜੀ ਕੀ ਨਾਂ ਹੈ ਬੀਨਾਸ ਤੇ ਕੀ ਮਾਮਲਾ ਸਰ ਮਾਮਲਾ ਦੇਖ ਲੋ ਵੀ ਇਹ ਤਾਂ ਚਰਚਾ ਕੁੜੀ ਵੀ ਮੇਰੀ ਗਈ ਸੀਗੀ ਚਰਚਾ ਮੇਰੀਆਂ ਭੈਣਾਂ ਵੀ ਸੀ ਉੱਥੇ ਮੇਰੀਆਂ ਭੈਣਾਂ ਨਾਲ ਕੁੜੀ ਨੇ ਗੱਲ ਵੀ ਕਰਾਈ ਆ ਕੁੜੀ ਦਾ ਕੀ ਨਾਂ ਹੈ ਸਲੀਮਾ ਮੀਨੂ ਵੀ ਕਹਿੰਦੇ ਐ ਸੀ ਉਹਨੂੰ ਕੱਟਾ ਨਾਮ ਕਰਦਾ ਕਿੰਨੀ ਉਮਰ ਹੈ ਕੁੜੀ ਦੇ 21 ਸਾਲ ਤੇ ਕੀ ਮਾਮਲਾ ਕੀ ਉਹਨੇ 7 ਤਰੀਕ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਕੀ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਇਹ ਨਾ ਜੀ ਬੇਟਾ ਮੇਰਾ ਗਿਆ ਸੀਗਾ ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ ਹੂੰ ਮੱਲੇ ਵਾਲੇ ਸਾਰੇ ਖੜੇ ਸੀਗੇ ਉਹ ਕਹਿੰਦੇ ਐਡਾ ਹੰਕਾਰਿਆ ਹੋਇਆ ਇਹ ਤੇ ਕੀ ਕੁੱਟਮਾਰ ਕਰਦਾ ਹੈ ਕੀ ਕਰਦਾ ਜੀ ਅੱਜ ਤੱਕ ਕੁੱਟਮਾਰ ਹੋਈ ਆ ਮੈਂ ਤਾਂ ਢਾ ਲਿਆ ਸੀ ਉਹ ਨਿੱਕੇ ਜਿਹੇ ਮੁੰਡੇ ਨੇ ਅੱਛਾ ਬਹੁਤ ਢਾਇਆ ਸੀ ਅੱਛਾ ਜੀ ਫਿਰ ਹੁਣ ਬੇਟੀ ਤੁਹਾਡੀ ਘਰ ਆ ਗਈ ਹਾਂਜੀ ਛਡਾ ਲਿਆਂਦੀ ਤੁਸੀਂ ਮਲੇਆਲ ਨੇ ਸਾਰੀ ਮਦਦ ਕੀਤੀ ਹੈ ਹਾਂਜੀ ਤੇ ਕੀ ਮੰਗ ਕਰਦੇ ਹਨ ਸੀ ਸਰ ਦਾ ਐਸਾ ਹੀ ਮੰਗ ਕਰਦੇ ਸਾਨੂੰ ਇੱਥੇ ਕੰਨੇ ਚ ਦਿਖਣਾ ਹੀ ਨਹੀਂ ਚਾਹੀਦਾ ਅੱਛਾ ਜੀ ਹਾਂਜੀ ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ ਇਹ ਆਪਣੇ ਰਮਨ ਕੁਮਾਰ ਆ ਜੀ ਵਾਸੀ ਨੇੜੇ ਪੰਕਜ ਕਰਿਆਨਾ ਸਟੋਰ ਕਰਤਾਰ ਨੇ ਇਹ ਆਲਰੇਡੀ ਮੈਰਿਟ ਹੈ ਜੀ ਹਰਪ੍ਰੀਤ ਕੌਰ ਨਾਲ ਇਹਦੇ ਵਿੱਚ ਮੈਰਿਟ ਫੋਨ ਦੇ ਬਾਵਜੂਦ ਇੱਕ ਲੜਕੀ ਹੈ ਸਲੀਮਾ ਪੁੱਤਰੀ ਸਤਪਾਲ ਮਸੀਹ ਇਹ ਸਾਡੇ ਸਾਹਮਣੇ ਆ ਰਹੀ ਇਹਨੂੰ ਬਰਗਲਾਫਸ ਲਾ ਕੇ 7126 ਨੂੰ ਲੈ ਗਿਆ ਸੀ ਜੀ ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ ਜਿਹੜੀ ਸਲੀਮਾ ਵੱਲੋਂ ਹੈ ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਇਹ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੀ ਬੰਦੀ ਬਣਾ ਕੇ ਰੱਖਿਆ ਤੇ ਇਹਦੇ ਮਜਬੂਰ ਮੁਤਾਬਕ ਅਸੀਂ ਰਮਨ ਕੁਮਾਰ ਵਿਰੁੱਧ ਇੱਕ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਤੇ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਕਾਨੂੰਚੇ ਲਿਆਵਾਂਗੇ